ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆਹ ਜਿਹੜਾ ਸਿਸਟਮ ਹੈ ਉਹ ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਫਿਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ 23 ਫਰਵਰੀ ਤੋਂ, ਹਾਂ 23 ਫਰਵਰੀ ਤੋਂ ਲੈ ਕੇ ਮਾਰਚ ਦੇ 8 ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ। ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ, ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ 850 ਤੋਂ ਉੱਪਰ 860 ਬਣ ਗਏ ਹੁਣ ਤੱਕ। ਅਸੀਂ ਖੇਡ ਨਰਸਰੀਆਂ ਦੇ ਰਹੇ ਹਾਂ। ਨਰਸਰੀ ਇੱਥੇ ਆ ਗਈ, ਨਾਲ ਹੋਸਟਲ ਬਣੂਗਾ, ਕਮਰੇ ਹੋਣਗੇ ਤੇ ਬਕਾਇਦਾ ਕੰਟੀਨ, ਖਾਣਾ ਪੀਣਾ ਸਾਰਾ ਕੁਝ ਇੱਥੇ ਪਲੇਅਰਾਂ ਦਾ ਹੋਊਗਾ। ਛੋਟੇ ਤੋਂ ਛੋਟੇ ਪਲੇਅਰ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਜਿਹੜੇ ਬੱਚੇ ਨੇ ਉਹਦੇ ਚ ਨਰਸਰੀ ਚ ਆ ਕੇ ਪ੍ਰੈਕਟਿਸ ਕਰ ਸਕਦੇ। ਸੋ ਖੇਡ ਨਰਸਰੀ ਜਿਹੜੀ ਹੈ ਘੁੰਗਰਾਲੀ ਰਾਜਪੂਤਾਂ ਨੂੰ ਅਸੀਂ ਇੱਥੇ ਕਰ ਦਾਂਗੇ। ਦਿਨੀ ਕੈਬਨਿਟ ਦੇ ਵਿੱਚ ਪਾਸ ਕੀਤਾ ਤੇ ਹੋ ਗਿਆ, ਕਾਨੂੰਨ ਬਣ ਗਿਆ। ਤੇ ਪਹਿਲਾਂ ਕਾਨੂੰਨ ਸੀਗਾ ਜਿਹੜੀਆਂ ਕੁੜੀਆਂ ਸੀ ਉਹ ਫਾਇਰ ਬ੍ਰਿਗੇਡ ਜਿਹੜੇ ਅੱਗ ਬੁਝਾਊ ਵਾਲੇ ਮਹਿਕਮਾ, ਉਹਦੇ ਚ ਕੁੜੀਆਂ ਨਹੀਂ ਭਰਤੀ ਹੋ ਸਕਦੀਆਂ ਸੀ। ਮਤਲਬ ਲਿਖਤੀ ਤਾਂ ਪਾਸ ਕਰ ਲੈਂਦੀਆਂ ਸੀ ਉਹ, ਪਰ ਜਿਹੜਾ ਫਿਜ਼ੀਕਲ ਟੈਸਟ ਹੈ ਉਹਦੇ ਚ ਉਹਨਾਂ ਦੇ ਕਾਨੂੰਨ ਹੀ ਇਹੋ ਜਿਹੇ ਬਣਾ ਰੱਖੇ ਵੀ 60 ਕਿੱਲੋ ਭਾਰ ਚੱਕ ਕੇ ਕੁੜੀ ਨੇ ਵੀ 2 ਕਿਲੋਮੀਟਰ ਭੱਜਣਾ, ਮੁੰਡੇ ਨੇ ਵੀ 60 ਕਿੱਲੋ ਭਾਰ ਚੱਕ ਕੇ ਭੱਜਣਾ, ਤੇ 5 ਫੁੱਟ 7 ਇੰਚ ਕੱਦ ਚਾਹੀਦਾ। ਤੇ ਉਹ ਕੁੜੀਆਂ ਮੇਰੇ ਕੋਲ ਆ ਗਈਆਂ, ਉਹ ਕਹਿੰਦੀਆਂ ਵੀ ਵੀਰੇ ਹੁਣ ਅਸੀਂ ਕਿਵੇਂ ਕੰਪੀਟ ਕਰ ਸਕਦੇ ਹਾਂ ਐ। ਮੈਂ ਅਫਸਰ ਬੁਲਾ ਲਏ, ਮੈਂ ਕਿਹਾ ਯਾਰ ਇਹ ਕਾਨੂੰਨ ਕਹਿੰਦੇ ਹਾਂ ਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ ਜੇ ਕੋਈ ਅੱਗ ਲੱਗ ਗਈ ਕਿਸੇ ਬਿਲਡਿੰਗ 'ਚ, ਜਿਹੜਾ ਅੰਦਰ ਬੰਦਾ ਬੈਠਾ ਉਹ 60 ਕਿੱਲੋ ਦਾ ਹੀ ਹੈ, ਜੇ 80 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਉਹਨੂੰ, ਹੈ ਕੋਈ ਜਵਾਕ ਵੀ ਹੋ ਸਕਦਾ ਉੱਥੇ, ਨਾਲੇ ਉਹ ਕਿਹੜਾ ਕੱਲੀਆਂ ਜਾਣਗੀਆਂ, ਨਾਲ ਸਾਰੇ ਸਟਾਫ ਜਾਊਗਾ, ਪੌੜੀ ਲੱਗੂਗੀ। ਪਰ ਉਹ ਤਾਂ ਚਲੋ, ਮੈਂ ਕਿਹਾ ਵੀ ਬਦਲੋ ਇਹਨੂੰ, ਪੰਜਾਬ ਪੁਲਿਸ ਦੇ ਬਰਾਬਰ ਕਰਤਾ। ਹੁਣ ਅਸੀਂ 40 ਕਿੱਲੋ ਭਾਰ ਚੱਕਣਾ ਤੇ 5 ਫੁੱਟ 3 ਇੰਚ ਕੱਦ ਚਾਹੀਦਾ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਹ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹ ਆਪਦੀ ਸਰਵਿਸ ਕਰਨਗੀਆਂ। ਮੈਂ ਇਹ ਹਰੇਕ ਪਿੰਡ ਨੂੰ ਇਹ ਕਹਿਣਾ, ਬਹੁਤ ਸਾਰੇ ਸਾਡੇ ਬਰਨਾਲੇ ਹਲਕੇ ਦੇ ਪਿੰਡਾਂ 'ਚ ਇਹ ਬਹੁਤ ਤਜਰਬਾ ਜਿਹੜਾ ਕਾਮਯਾਬ ਰਿਹਾ।
ਇੱਕ ਮੈਰਿਜ ਪੈਲੇਸ ਟਾਈਪ ਇੱਕ ਜਿਹੜਾ ਪਿੰਡ ਦਾ ਸਾਂਝਾ, ਉਹ ਇੱਥੇ ਬਣਾ ਲਓ। ਉਹ ਜਿਵੇਂ ਜੇ ਤੁਸੀਂ ਕਦੇ ਗਏ ਤਾਂ ਚੰਨਣਵਾਲ ਪਿੰਡ ਹੈ ਬਰਨਾਲੇ ਕੋਲੇ, ਠੀਕ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਦੇ ਕੋਲੇ, ਉਹਨਾਂ ਨੇ ਬਣਾਇਆ ਹੋਇਆ ਬੜਾ ਸੋਹਣਾ ਮੈਰਿਜ ਪੈਲੇਸ ਹੈ ਤੇ ਸਟੇਜ ਬਣੀ ਹੋਈ ਹੈ, ਪਿੱਛੇ ਕਮਰੇ ਬਣੇ ਹੋਏ ਨੇ ਤੇ ਵਿਆਹ ਕਰਨਾ ਕਿਸੇ ਗਰੀਬ ਨੇ, ਉਹਨਾਂ ਨੇ ਜਨਰਲ ਕੈਟਾਗਰੀ ਨੂੰ 5000 ਰੁਪਏ ਰੱਖਿਆ ਹੋਇਆ ਤੇ ਗਰੀਬ ਜਿਹੜਾ ਕੈਟਾਗਰੀ ਹੈ ਉਹਦਾ 3000 ਰੁਪਏ ਰੱਖਿਆ ਹੋਇਆ। ਉਹ ਵੀ ਖਰਚਾ ਸੇਵਾ, ਬਾਅਦ ਚ ਸਫਾਈ ਸਫੂਈ ਦੀ ਖਰਚਾ ਲੈਂਦੇ ਨੇ, ਬਾਕੀ ਕੋਈ ਉਹ ਨਹੀਂਗਾ। ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ 75 ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ 5 ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ, ਵੀ ਦੇਵਾਂਗੇ ਲੋਕਾਂ ਨੂੰ ਪੈਸਾ, ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੀ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ 3.5, ਕਹਿੰਦੇ 3.5 ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, 3.5 ਦੇਵਾਂਗੇ, ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦੇ ਪੈਸੇ ਮਿਲੇ ਨੇ ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦਾ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ। ਇਦੋਂ ਤਾਂ ਦੇਖਣ ਹੀ ਨਹੀਂ ਦਿੱਤਾ ਸਾਨੂੰ ਇੱਧਰ ਉੱਧਰ ਕਿਤੇ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਕੰਗਰਾਲੀ ਵਾਲਿਆਂ ਦੀਆਂ ਮੰਗਾਂ 'ਚ ਉਹੀ ਨੇ ਜਿਹੜੀਆਂ ਮੈਂ ਚਾਹੁੰਦਾ, ਉਹਦੇ 'ਚ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੈ ਨਹੀਂ। ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਇੱਥੇ ਬਣਾਉਣ ਦਾ 25 ਲੱਖ ਰੁਪਏ ਦਾ ਉਹ ਸਾਡਾ ਪੰਜਾਹ ਸੀ, ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਉਹ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ। ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ 850 ਤੋਂ ਉੱਪਰ 860 ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿਤੇ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਪਹਿਲਾਂ ਇੱਕ ਹੋਰ ਪੰਗਾ ਸੀ, ਮੈਂ ਵੀ ਸੰਗਰੂਰ ਲਾਈਟਾਂ ਬਹੁਤ ਦਿੱਤੀਆਂ, ਬੈਟਰੀ ਰਾਤ ਨੂੰ ਚੋਰੀ ਹੋ ਜਾਂਦੀ ਸੀ, ਬੈਟਰੀ ਲੈ ਜਾਂਦੀ ਸੀ ਰਾਤ ਨੂੰ। ਹੁਣ ਉਹ ਲਾਈਟਾਂ ਹੀ ਇਹੋ ਜਿਹੀਆਂ ਬਣਵਾਈਆਂ ਸੀ, ਬੈਟਰੀ ਵਿੱਚ ਹੀ ਹੈ। ਹੁਣ ਕਿਤੇ ਬੈਠਾ ਨਾ ਹੋਵੇ ਕੋਈ, ਅਗਲਾ ਕਹਿੰਦਾ ਵਿੱਚ ਵਾਲੀ ਵੀ ਖੋਲਣ ਦਾ ਕੋਈ ਲੱਭ ਲਈਏ, ਵਿੱਚ ਵਾਲੀ ਜੇ ਵਿੱਚ ਹੀ ਹੈ, ਵਿੱਚ ਵਾਲਾ ਵੀ ਨਟ ਲੈ ਜਾਂਗੇ ਆਪਾਂ, ਜਗਾੜੀ ਤਾਂ ਹੈਗੇ ਆਪਾਂ, ਹਨਾ। ਤੇ ਸਟਰੀਟ ਲਾਈਟਾਂ ਵਾਸਤੇ 19 ਲੱਖ ਰੁਪਈਆ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ, ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਸਾਡੇ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜਿਆ ਪਿਆ। ਤੋ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ, ਤੇ 19 ਲੱਖ ਰੁਪਈਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ ਆਪ ਹੀ, ਜਿਹੜੀ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪ ਹੀ ਜਗ ਜਾਣਗੀਆਂ, ਜੋ ਚਾਨਣ ਹੋ ਗਿਆ ਆਪ ਹੀ ਬੁਝ ਜਾਣਗੀਆਂ, ਕੋਈ ਉਹਦਾ ਕੋਈ ਏਦਾਂ ਦਾ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ। ਤੇ ਬਾਕੀ ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ ਸੀਚੇਵਾਲ ਮਾਡਲ, ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆਹ ਜਿਹੜਾ ਸਿਸਟਮ ਹੈ ਉਹ ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਉਹ ਲਗਭਗ ਇਹ 39 ਕੁ ਲੱਖ 40 ਕੁ ਲੱਖ ਦਾ ਪ੍ਰੋਜੈਕਟ ਹੈ ਇਹ ਅਸੀਂ ਤੁਹਾਡੇ ਪਿੰਡ ਦਾ ਕਨਫਰਮ ਹੈ। ਵੀ ਇੱਕ ਬਹੁਤ ਵੱਡੀ ਵਧੀਆ ਮੰਗ ਜਿਹੜੀ ਹੈ, ਜਿਹੜੀ ਮੈਂ ਕਹਿਣਾ ਹੁੰਦਾ ਹਰੇਕ ਥਾਂ ਜਾ ਕੇ, ਦੇਖੋ ਜਿਹੜਾ ਤਾਂ ਪ੍ਰਮਾਤਮਾ ਨੇ ਚਲੋ ਸਰਦੇ ਪੁੱਜਦੇ ਘਰ ਨੇ, ਰੱਬ ਨੇ ਚੰਗੀ ਰੋਟੀ ਦਿੱਤੀ ਹੈਗਾ, ਉਹ ਤਾਂ ਆਪਦੇ ਵਿਆਹ ਜਿਹੜੇ ਨੇ ਜਾਂ ਖੁਸ਼ੀ ਦੇ ਸਮਾਗਮ ਜਾਂ ਕੋਈ ਗਮੀ ਦੇ, ਉਹ ਤਾਂ ਮੈਰਿਜ ਪੈਲਸਾਂ 'ਚ ਕਰ ਲੈਂਦੇ ਆ, ਮਹਿੰਗਿਆਂ 'ਚ ਫਸ ਜਾਂਦੇ ਆ ਗਰੀਬ ਬੰਦੇ, ਨਾ ਤਾਂ ਸ਼ਰਮੋ ਸ਼ਰਮੀ ਘਰੇ ਰੱਖ ਸਕਦੇ, ਘਰੇ ਜਗ੍ਹਾ ਨਹੀਂ ਹੈਗੀ, ਤੇ ਲੋਕ ਲਾਜ ਨੂੰ ਫਿਰ ਉਹਨਾਂ ਨੂੰ ਵੀ ਮਹਿੰਗੇ ਕਰਨੇ ਪੈਂਦੇ ਆ। ਮੈਂ ਇਹ ਹਰੇਕ ਪਿੰਡ ਨੂੰ ਇਹ ਕਹਿਣਾ, ਬਹੁਤ ਸਾਰੇ ਸਾਡੇ ਬਰਨਾਲੇ ਹਲਕੇ ਦੇ ਪਿੰਡਾਂ 'ਚ ਇਹ ਬਹੁਤ ਤਜਰਬਾ ਜਿਹੜਾ ਕਾਮਯਾਬ ਰਿਹਾ। ਇੱਕ ਮੈਰਿਜ ਪੈਲਸ ਟਾਈਪ ਇੱਕ ਜਿਹੜਾ ਪਿੰਡ ਦਾ ਸਾਂਝਾ ਉਹ ਇੱਥੇ ਬਣਾ ਲਓ। ਉਹ ਜਿਵੇਂ ਜੇ ਤੁਸੀਂ ਕਦੇ ਗਏ ਤਾਂ ਚੰਨਣਵਾਲ ਪਿੰਡ ਹੈ ਬਰਨਾਲੇ ਕੋਲੇ, ਠੀਕ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਦੇ ਕੋਲੇ, ਉਹਨਾਂ ਨੇ ਬਣਾਇਆ ਹੋਇਆ ਬੜਾ ਸੋਹਣਾ ਮੈਰਿਜ ਪੈਲਸ ਹੈ, ਤੇ ਸਟੇਜ ਬਣੀ ਹੋਈ ਹੈ, ਪਿੱਛੇ ਕਮਰੇ ਬਣੇ ਹੋਏ ਨੇ, ਤੇ ਵਿਆਹ ਕਰਨਾ ਕਿਸੇ ਗਰੀਬ ਨੇ, ਉਹਨਾਂ ਨੇ ਜਨਰਲ ਕੈਟਾਗਰੀ ਨੂੰ 5000 ਰੁਪਇਆ ਰੱਖਿਆ ਹੋਇਆ ਤੇ ਗਰੀਬ ਜਿਹੜਾ ਕੈਟਾਗਰੀ ਹੈ ਉਹਨਾਂ ਦਾ 3000 ਰੁਪਇਆ ਰੱਖਿਆ ਹੋਇਆ। ਉਹ ਵੀ ਖਰਚਾ ਸੇਵਾ ਬਾਅਦ ਚ ਸਫਾਈ ਸਫੂਈ ਦੀ ਖਰਚਾ ਲੈਂਦੇ ਨੇ, ਬਾਕੀ ਕੋਈ ਉਹ ਨਹੀਂਗਾ, ਠੀਕ ਹੈ ਨਾ। ਤੇ ਉਹ ਮੈਰਿਜ ਪੈਲਸ ਵਾਸਤੇ ਤੁਸੀਂ ਕਿਹਾ 40 ਲੱਖ ਦਾ ਇਹ ਹੈ, ਇਹ ਵੀ ਜ਼ਰੂਰ ਬਣਾਵਾਂਗੇ ਇੱਥੇ ਆਪਾਂ, ਤਾਂ ਕਿ ਤੁਸੀਂ ਆਪਣੇ ਪਿੰਡ ਦੇ ਸਾਂਝੇ ਪ੍ਰੋਗਰਾਮ, ਕੋਈ ਗਮੀ ਖੁਸ਼ੀ ਦਾ ਪ੍ਰੋਗਰਾਮ ਉੱਥੇ ਕਰ ਲਓ। ਕਿਉਂ ਆਪਾਂ ਬਾਹਰ ਜਾ ਕੇ ਇੰਨੇ ਇੰਨੇ ਮਹਿੰਗੇ, ਉੱਥੇ ਤਾਂ 2-2 ਹਜ਼ਾਰ ਰੁਪਏ ਦੀ ਥਾਲੀ ਹੈ ਜੀ, ਕਿੱਥੋਂ ਹੁਣ। ਅੱਛਾ ਅੱਧਾ ਅੱਧਾ ਵਿਆਹ ਉਹ ਹੁੰਦਾ ਜਿਹਨੂੰ ਜਾਣਦੇ ਨਹੀਂ ਹੁੰਦੇ, ਨਾ ਇੱਧਰਲੇ ਪਾਸੇ ਹੁੰਦੇ ਨੇ ਨਾ ਇੱਧਰਲੇ ਹੁੰਦੇ, ਚੱਲ ਇਕੱਠ ਜਾ, ਚੱਲ ਆਪਾਂ ਚੱਲ ਵੜਦੇ ਹਾਂ ਵਿੱਚ ਹੀ, ਹਨਾ। ਇੱਥੇ ਘੱਟੋ ਘੱਟ ਪਤਾ ਤਾਂ ਹੋਊਗਾ ਪਿੰਡ 'ਚ ਵੀ ਕੌਣ ਕਿਹੜੇ ਪਾਸਿਓਂ ਆਇਆ, ਫੁੱਫੜ ਵਾਲੇ ਪਾਸਿਓਂ ਹੈ, ਕੌਣ ਹੈ, ਹਨਾ। ਤੇ ਇਹ ਪਤਾ ਇਹ ਵੀ। ਤੇ ਫਿਰ ਫਿਰਨੀ ਤੇ ਪਿੰਡ ਤੋਂ ਸਟੇਡੀਅਮ ਤੱਕ 16 ਫੁੱਟ ਦੀ ਸੜਕ ਹੈ, ਇੱਥੇ ਤੱਕ ਆਏ ਸਟੇਡੀਅਮ ਤੱਕ। ਹਾਂ, ਤਾਂ ਇਹ 16 ਫੁੱਟ ਸੜਕ ਬਣਾਉਣੀ ਹੈ ਫਿਰਨੀ ਅਤੇ ਪਿੰਡ ਤੋਂ ਸਟੇਡੀਅਮ ਤੱਕ। ਇਹਦਾ ਵੀ ਜਿੰਨੇ ਪੈਸੇ ਲੱਗਣਗੇ, ਇਹ 1 ਕਰੋੜ 81 ਲੱਖ ਲਿਖਿਆ ਹੋਇਆ ਨਾ। ਹਾਂ, ਤੋ ਇਹ ਵੀ ਜਿਹੜਾ ਅਸੀਂ ਤੁਸੀਂ ਜਿੱਥੋਂ ਤੱਕ ਕਹੋਗੇ ਕਿ ਪਿੰਡ ਦੀ ਫਿਰਨੀ ਤੋਂ ਲੈ ਕੇ ਜਿੱਥੇ ਵੀ ਤੁਸੀਂ ਕਹੋਗੇ, ਇਹ ਸੜਕ 16 ਫੁੱਟ ਹੀ ਕਰ ਦਾਂਗੇ ਜੀ। ਫਿਰ ਜੀਟੀ ਰੋਡ ਤੋਂ ਕਿਸ਼ਨਗੜ੍ਹ ਪਿੰਡ ਤੱਕ 16 ਫੁੱਟ, ਇਹ ਵੀ 1 ਕਰੋੜ 86 ਲੱਖ ਦੀ ਹੈ। ਇਹ ਵੀ ਤੁਹਾਡਾ ਅਸੀਂ ਕਨਫਰਮ ਕਰ ਦਿੰਦੇ ਹਾਂ 16 ਫੁੱਟ ਦੀ ਸੜਕ ਜੀ। ਫਿਰ ਜੀਟੀ ਰੋਡ ਤੋਂ ਮਹਿੰਦੀਪੁਰ ਤੱਕ 16 ਫੁੱਟ, ਤੇ ਇਹ 50 ਲੱਖ ਦਾ ਪ੍ਰੋਜੈਕਟ ਹੈ ਤੇ ਇਹ ਵੀ ਮਨਜ਼ੂਰ ਅਸੀਂ ਆਪਣੇ ਵੱਲੋਂ ਤੁਹਾਨੂੰ ਪੈਸੇ ਆ ਜਾਣਗੇ ਜੀ। ਗਾਜੀਪੁਰ ਪਿੰਡ ਤੱਕ 16 ਫੁੱਟ, ਤੁਸੀਂ ਤਾਂ ਤੁਹਾਡੇ ਪਿੰਡ ਦਾ ਨਾਂ ਹੀ ਨਾ 16 ਫੁੱਟਾ ਰੱਖ ਲੈਣਾ ਹੈ, ਸਾਰੇ ਪਾਸੇ 16 ਫੁੱਟ ਹੈ, ਕਿਤੇ ਕਹੇ ਘੁੰਗਰਾਲੀ ਰਾਜਪੂਤਾ 16 ਫੁੱਟੀਏ, ਅੱਲ ਪੈ ਜਾਂਦੀ ਹੁੰਦੀ ਹੈ ਕਈ ਵਾਰ ਪਿੰਡ ਦੀ। ਤੇ ਇਹ ਵੀ ਜਿਹੜਾ 88 ਲੱਖ ਦਾ ਤੁਹਾਡਾ ਗਾਜੀਪੁਰ ਪਿੰਡ ਤੱਕ ਦਾ, ਇਹ ਵੀ ਹੋ ਜੂ। ਤੇ ਗੋਬਿੰਦਪੁਰਾ ਪਿੰਡ ਜਿਹੜਾ ਐਸਸੀ ਸਮਾਜ ਦਾ ਸ਼ਮਸ਼ਾਨ ਘਾਟ ਹੈ, ਉਹਦੇ ਤੱਕ ਰਸਤਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਬੰਦਾ ਗਮ 'ਚ ਹੁੰਦਾ ਹੈ, ਉਸ ਵੇਲੇ ਕੋਈ ਸੁਰਤ ਨਹੀਂ ਹੁੰਦੀ ਤੇ ਪ੍ਰਮਾਤਮਾ ਰੱਬ ਕਰੇ ਸੁਖੀ ਬਸਣ ਸਾਰੇ, ਤੰਦਰੁਸਤੀ ਰਹਿਣ। ਸੋ ਉਹਦਾ ਵੀ ਅਸੀਂ 1.5 ਕਰੋੜ ਦਾ ਪ੍ਰੋਜੈਕਟ ਹੈ। ਟੋਟਲ ਤੁਹਾਡਾ ਜੀ 8 ਕਰੋੜ 16 ਲੱਖ 15 ਹਜ਼ਾਰ ਦਾ ਬਣਦਾ ਹੈ। ਸੋ ਯਾਨੀ ਕਿ 8.25 ਕਰੋੜ ਲਾ ਲਓ। ਤੇ ਇਹ ਤੁਹਾਡਾ ਪੈਸਾ ਸਮੇਂ-ਸਮੇਂ ਤੇ ਤੁਹਾਡੇ ਕੋਲੇ ਆਈ ਜਾਊਗਾ। ਪਰ ਹਾਂ, ਇੱਕ ਮੇਰੀ ਬੇਨਤੀ ਹੈ, ਇਹ ਪੈਸੇ ਨੂੰ ਲਵਾਉਣਾ ਤੁਸੀਂ ਆਪ ਕੋਲੇ ਖੜ ਕੇ ਹੈ। ਵੀ ਜੇ ਫਰਜ਼ ਕਰ ਲਓ ਸੜਕ ਬਣਦੀ ਹੈ, ਇਹ ਨਾ ਕਹੋ ਸਰਕਾਰ ਦੀ ਬਣਦੀ ਹੈ, ਆਪ ਚੈੱਕ ਕਰਿਓ ਵੀ ਭਾਈ ਮਟੀਰੀਅਲ ਕਿਹੋ ਜਿਹਾ ਪਾ ਰਿਹਾ ਬੰਦਾ ਠੇਕੇਦਾਰ। ਮਾੜੀਆਂ ਇੱਟਾਂ ਲਾ ਗਿਆ, ਫੇਰ 6 ਮਹੀਨੇ ਨੂੰ ਖੜੇ ਹੋਵੋਗੇ ਜੀ ਉਹ ਜਿਹੜੀ 16 ਫੁੱਟੀ ਸੀ ਉਹ ਤਾਂ ਜੀ ਹੁਣ 5-7 ਫੁੱਟੀ ਰਹਿ ਗਈ, ਉਹਦਾ ਬਾਕੀ ਤਾਂ ਟੁੱਟ ਗਈ ਹੈ ਨਾ, ਉਹਦਾ ਕੀ ਫਾਇਦਾ ਹੋਇਆ? ਕੋਲੇ ਖੜ ਕੇ ਕਰਾ ਲਿਓ, ਕਿਉਂਕਿ ਤੁਹਾਡੇ ਹੀ ਕੰਮ ਹੋਣੀ ਹੈ ਚੀਜ਼ ਉਹ। ਤੇ ਇਹ ਤੁਸੀਂ ਪੈਸੇ ਤੁਹਾਨੂੰ ਅਸੀਂ ਦੱਸ ਕੇ ਪਾਵਾਂਗੇ ਸਾਰੇ ਪਿੰਡ ਨੂੰ, ਤੇ ਤੁਸੀਂ ਵੀ ਅਨਾਉਂਸਮੈਂਟ ਕਰਕੇ ਭਾਈ ਇੰਨੇ ਪੈਸੇ ਪਹੁੰਚ ਚੁੱਕੇ ਨੇ, ਆਜੋ ਆਪਾਂ ਇੱਥੇ ਆ ਬਣਾ ਲਈਏ। ਬਾਕੀ ਕੁਝ ਨਰੇਗਾ ਤੋਂ ਕੰਮ ਲਵਾਂਗੇ ਤਾਂ ਕਿ ਨਰੇਗਾ ਵਾਲਿਆਂ ਨੂੰ ਵੀ ਕੰਮ ਮਿਲੇ, ਰੋਜ਼ਗਾਰ ਮਿਲੇ, ਠੀਕ ਹੈ ਨਾ। ਸੋ ਇੱਕ ਦੋ ਹੈਗੀਆਂ, ਜਿਵੇਂ ਇਹ ਕਹਿੰਦੇ ਤੁਸੀਂ ਕਹਿੰਦੇ ਫੁੱਟਬਾਲ ਸਪੋਰਟਸ ਅਕੈਡਮੀ, ਅਸੀਂ ਖੇਡ ਨਰਸਰੀ ਇੱਥੇ ਕਰ ਦਿੰਨੇ ਆ, ਅਸੀਂ ਖੇਡ ਨਰਸਰੀਆਂ ਦੇ ਰਹੇ ਹਾਂ। ਨਰਸਰੀ ਇੱਥੇ ਆ ਗਈ, ਨਾਲ ਹੋਸਟਲ ਬਣੂਗਾ, ਕਮਰੇ ਹੋਣਗੇ ਤੇ ਬਕਾਇਦਾ ਕੰਟੀਨ, ਖਾਣਾ ਪੀਣਾ ਸਾਰਾ ਕੁਝ ਇੱਥੇ ਪਲੇਅਰਾਂ ਦਾ ਹੋਊਗਾ, ਛੋਟੇ ਤੋਂ ਛੋਟੇ ਪਲੇਅਰ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਜਿਹੜੇ ਬੱਚੇ ਨੇ ਉਹਦੇ ਚ ਨਰਸਰੀ ਚ ਆ ਕੇ ਪ੍ਰੈਕਟਿਸ ਕਰ ਸਕਦੇ। ਸੋ ਖੇਡ ਨਰਸਰੀ ਜਿਹੜੀ ਹੈ ਘੁੰਗਰਾਲੀ ਰਾਜਪੂਤਾਂ ਨੂੰ ਅਸੀਂ ਇੱਥੇ ਕਰ ਦਾਂਗੇ।
ਇੱਕ ਆ ਨਹਿਰੀ ਪਾਣੀ ਦਾ, ਉਹ ਸਾਨੂੰ ਦੱਸ ਦਿਓ ਕਿ ਅੰਡਰਗਰਾਉਂਡ ਪਾਈਪਾਂ ਪਾਉਣੀਆਂ ਪੈਣਗੀਆਂ ਜਾਂ ਪੁਰਾਣੀਆਂ ਕੱਸੀਆਂ ਹੈਗੀਆਂ ਜੇ ਤਾਂ ਉਹ ਅਸੀਂ ਚਲਾਤੀਆਂ। ਅਸੀਂ ਮਤਲਬ ਬਹੁਤ ਸਾਰੇ ਪਿੰਡਾਂ ਨੂੰ 40-40 ਸਾਲਾਂ ਬਾਅਦ, ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, 40-40 ਸਾਲਾਂ ਬਾਅਦ ਪਿੰਡਾਂ ਕਹਿੰਦੇ ਅਸੀਂ ਆਹ ਪਾਣੀ ਦੇਖਿਆ ਜੀ ਨਹਿਰ ਵਾਲਾ, ਠੀਕ ਹੈ ਨਾ। ਨਾਲ ਤਾਂ ਥੱਲੇ ਵਾਲਾ ਪਾਣੀ ਬਚੂ, ਬਹੁਤ ਥੱਲੇ ਚਲਾ ਗਿਆ ਪਾਣੀ, ਤੇ ਨਾਲੇ ਨਹਿਰ ਵਾਲਾ ਪਾਣੀ ਜਿਹੜਾ ਉਹ ਵੈਸੇ ਉਪਜਾਊ ਸ਼ਕਤੀ ਧਰਤੀ ਦੀ ਵਧਾਉਂਦਾ ਉਹਦੇ ਚ, ਕਿਉਂਕਿ ਮਿਨਰਲਸ ਹੁੰਦੇ ਆ, ਤੱਤ ਹੁੰਦੇ ਆ। ਤੇ ਨਾਲੇ ਗੁਰੂ ਨਾਨਕ ਸਾਹਿਬ ਦਾ ਕਥਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾਲੇ ਧਰਤੀ ਬਚਾ ਲਾਂਗੇ, ਨਾਲੇ ਪਾਣੀ ਬਚਾ ਲਾਂਗੇ, ਨਾਲੇ ਹਵਾ ਬਚਾ ਲਾਂਗੇ, ਠੀਕ ਹੈ ਨਾ। ਸੋ ਇਹ ਤੁਹਾਡੇ ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਰੇ ਕੋਲ ਸਾਰੀਆਂ ਆ ਗਈਆਂ ਤੇ ਮੈਂ ਨੋਟ ਕਰਕੇ ਬੋਲਤੀਆਂ। ਮੈਂ ਉਹੀ ਬੋਲਦਾ ਹੁੰਨਾ ਜਿਹੜਾ ਮੈਂ ਕਰ ਸਕਾਂ, ਜਿਹੜਾ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਉਹਦੇ ਨਾਲੋਂ ਪਰਸੋਂ ਨੂੰ ਕਰ ਦਾਂਗੇ, ਕਹਿ ਦਾਂਗੇ ਭਾਈ ਹਜੇ ਨਹੀਂ ਹੋ ਸਕਦਾ ਇਹ, ਇਹਦੇ ਮੈਂ ਲਾਰਾ ਲਾ ਦਈਏ। ਮੈਂ ਉਸ ਤਰ੍ਹਾਂ ਦਾ ਕੋਈ ਅਨਾਉਂਸਮੈਂਟ ਨਹੀਂ ਕਰਦਾ ਜਿਹੜੀ ਬਾਅਦ ਚ ਉਡੀਕੀ ਜਾਓ ਜਾਂ ਗੇੜੇ ਮਾਰੀ ਜਾਓ, ਕੋਈ ਫਾਇਦਾ ਨਹੀਂ। ਅਸੀਂ ਕੀ ਕਰਦੇ ਹੁੰਦੇ ਸੀ, ਸਾਡੇ ਪਿੰਡ ਟੂਰਨਾਮੈਂਟ ਹੁੰਦਾ ਸੀ, ਸਾਡੇ ਪਿੰਡ ਵੀ ਦੀ ਚੋਆ ਲੰਘਦਾ, ਸਰਹੰਦ ਚੋਆ ਆ ਜਿਹੜਾ ਇੱਥੋਂ ਜਾਂਦਾ ਨਾ, ਤੇ ਪਿੰਡ ਸਾਡੇ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀਗਾ, ਪੁਲ ਨਹੀਂ ਸੀ, ਬੜੀ ਵੱਡੀ ਮੰਗ ਸੀ ਸਾਡੇ ਪਿੰਡ ਦੀ। ਤੇ ਮੈਂ ਸੱਤਵੀਂ 'ਚ ਪੜ੍ਹਦਾ ਸੀਗਾ, ਪਿੰਡ ਦਾ ਟੂਰਨਾਮੈਂਟ ਹੁੰਦਾ ਸੀ, ਮੰਗ ਪੱਤਰ ਕਹਿੰਦੇ ਉਹ ਤੋਂ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ, ਕਹਿੰਦੇ ਲਿਖਾਈ ਠੀਕ ਹੈ ਉਹਦੀ। ਮੇਰੇ ਕੋਲੇ ਆ ਜਾਂਦੇ ਸੀ, ਲਿਖ ਬਈ, ਮੈਂ ਲਿਖੋ ਜੀ ਵੀ ਨਗਰ ਪੰਚਾਇਤ ਸਤੌਜ ਵੱਲੋਂ ਮੁੱਖ ਮਹਿਮਾਨ ਸੁਖਦੇਵ ਸਿੰਘ ਢੀਂਡਸਾ ਜੀ ਦਾ ਸਵਾਗਤ ਕੀਤਾ ਜਾਂਦਾ ਹੈ, ਮੰਗਾਂ ਲਿਖ ਮੰਗਾਂ, ਪਹਿਲੀ ਮੰਗ ਲਿਖ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਤੇ ਧੰਨਾ ਮੈਂਬਰ ਸਾਡੇ ਪਿੰਡ ਵਾਲਾ ਟੂਰਨਾਮੈਂਟ ਤੇ ਉਹਨੇ ਢੀਂਡਸੇ ਸਾਹਮਣੇ ਪੜ੍ਹਤਾ ਵੀ ਨਾਲੇ ਤੇ ਉਹ ਢੀਂਡਸਾ ਸਾਹਿਬ ਕਹਿੰਦੇ ਪੁਲ ਤਾਂ ਬਹੁਤ ਵੱਡੀ ਮੰਗ ਹੈ, ਇਹ ਕਰ ਦਾਂਗੇ ਪੂਰੀ। ਚਲੋ ਜੀ ਅਗਲੇ ਸਾਲ ਫੇਰ ਆ ਗਏ, ਮੈਂ 8ਵੀਂ ਚ ਹੋ ਗਿਆ ਉਦੋਂ ਨੂੰ, ਤੇ ਕਹਿੰਦੇ ਵੀ ਲਿਖ ਬਈ ਢੀਂਡਸਾ ਸਾਹਿਬ ਦਾ ਸਵਾਗਤ ਕਰਦੇ ਹਾਂ, ਮੰਗਾਂ। ਮੈਂ ਕਿਹਾ ਐਤਕੀ ਕਿਹੜੀਆਂ? ਕਹਿੰਦੇ ਨਹੀਂ ਪਹਿਲਾਂ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਲਿਖਤੀ ਮੈਂ ਫੇਰ, ਧੰਨੇ ਨੇ ਫੇਰ ਪੜ੍ਹਤੀ, ਢੀਂਡਸਾ ਸਾਹਿਬ ਨੇ ਫੇਰ ਕਹਿਤਾ ਵੀ ਬਣ ਜੂ ਇਹ ਤਾਂ। ਲੈ ਮੈਂ 9ਵੀਂ ਚ ਹੋ ਗਿਆ, 10ਵੀਂ ਚ ਹੋ ਗਿਆ, ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਢੀਂਡਸਾ ਕਹੀ ਗਿਆ, ਲੈ ਪੁਲ ਨਹੀਂ ਬਣਿਆ ਬਈ। ਹਰ ਵਾਰੀ ਮੈਂ ਬੜਾ ਪੰਗਾ ਪੈ ਗਿਆ ਹਨਾ। ਪਤਾ ਨਹੀਂ ਕੀ ਸੰਜੋਗ ਰੱਬ ਦੇ, ਕੀ ਵਿਧੀ ਵਿਧਾਨ ਬਣੇ, ਮੈਂ ਐਮਪੀ ਬਣ ਗਿਆ ਜੀ 2014 ਚ। ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਮੰਗ ਪੱਤਰ ਲੈ ਕੇ ਆ ਗਏ। ਮੈਂ ਕੀ ਹੈ, ਕਿਹੜੀ ਮੰਗ ਹੈ ਪਹਿਲੀ? ਕਹਿੰਦੇ ਪਹਿਲੀ ਤਾਂ ਉਹੀ ਹੈ ਜਿਹੜੀ ਤੂੰ ਲਿਖੀ ਗਈ ਕਈ ਸਾਲ, ਨਾਲੇ ਉੱਥੇ ਪੁਲ ਬਣਾਇਆ ਜਾਵੇ। ਬਾਅਦ ਚ ਅਸੀਂ ਬਣਾਇਆ ਜੀ, ਫਿਰ ਬਾਅਦ ਚ ਉਹ ਪੁਲ। ਮੈਂ ਕਿਹਾ ਓਏ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਹੋਏ, ਇਹ ਆਪ ਹੀ ਕਰਨਾ ਪਊ। ਇਹ ਲੋਕਾਂ ਨਾਲ ਮਿਲ ਕੇ, ਲੋਕਾਂ ਦੇ ਵਿੱਚੋਂ ਨਿਕਲਿਆ ਹੋਇਆ ਬੰਦਾ ਹੀ ਇਸ ਦਰਦ ਨੂੰ ਸਮਝ ਸਕਦਾ ਹੈ, ਕਿਉਂਕਿ ਅਸੀਂ ਉਸ ਨਾਲੇ ਵਿੱਚ ਦੀ ਜਿਹੜਾ ਸਿਰ ਤੇ ਚਰੀ ਦੀ ਪੰਡ ਲੈ ਕੇ ਲੰਘਦੇ ਰਹੇ ਹਾਂ ਉਹਦੇ ਵਿੱਚ ਦੀ, ਲੱਕ ਲੱਕ ਪਾਣੀ ਵਿੱਚ ਦੀ। ਸੋ ਇਸ ਕਰਕੇ ਮੈਂ ਉਹ ਅਨਾਉਂਸਮੈਂਟ ਕਰਦਾ ਹੀ ਨਹੀਂ ਵੀ ਤੁਸੀਂ ਲਿਖੀ ਜਾਓ, ਇੱਥੇ ਹਰਮੀਤ ਹੋਰੀ ਪੜ੍ਹੀ ਜਾਣ ਆਪਣੇ, ਹੈਂ, ਤੇ ਮੈਂ ਕਹੀ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਤੇ ਮੈਂ ਉਹੀ ਉਹੀ ਗੱਲਾਂ ਕਹਿ ਕੇ ਗਿਆ, ਨਾਲ ਲੈ ਕੇ ਗਿਆ, ਤੇ ਇਹਦਾ ਹਿਸਾਬ ਸਾਰਾ ਮੈਂ ਡੀਸੀ ਹੋਰਾਂ ਤੋਂ ਲਵਾਂਗਾ ਵੀ ਭਾਈ ਕਿਹੜੀ ਕਿਹੜੀ ਮੰਗ ਤੇ ਕੰਮ ਹੋ ਗਿਆ। ਤੁਹਾਡੇ ਨਾਲ ਵੀ ਸੰਪਰਕ 'ਚ ਰਹੂੰਗਾ, ਪੰਚਾਇਤ ਤੁਹਾਡੀ ਮੇਰੇ ਕੋਲੇ ਆਈ।